ਕਿਸ ਤਰ੍ਹਾਂ ਦੇ ਮੁੱਦੇ ਤੇ ਗੱਲਬਾਤ ਹੋਈ ਹੈ, ਕਿਹੜੇ ਕਿਹੜੇ ਮੁੱਦਿਆਂ ਨਾਲ ਗੱਲ?
ਦੇਖੋ, ਇੱਕ ਸ਼ਿਸ਼ਟਾਚਾਰੀ ਮੁਲਾਕਾਤ ਸੀਗੀ, ਪਰ ਜਿਸ ਕਿਸਮ ਦੇ ਹਾਲਾਤ ਪਿਛਲੇ ਦੋ ਦਿਨਾਂ ਦੇ ਵਿੱਚ ਸਾਹਮਣੇ ਆਏ ਹੈ, ਵੈਸੇ ਤਾਂ ਪੰਜਾਬ ਦੇ ਹਾਲਾਤ ਕਿਸੇ ਤੋਂ ਲੁਕੇ ਨਹੀਂ, ਪਰ ਪਿਛਲੇ ਕੋਈ ਦੋ ਤਿੰਨ ਦਿਨਾਂ ਤੋਂ ਜਿਸ ਕਿਸਮ ਦੀ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ, ਅੱਜ ਸਾਰਾ ਪੰਜਾਬ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਤਾ ਨਹੀਂ ਕਿਸ ਕਿਸਮ ਦੇ ਰਾਜ ਦੀ ਕਲਪਨਾ ਲੋਕ ਕਰੀ ਜਾਂਦੇ ਹੈ। ਅੱਜ ਤਾਂ ਮੈਂ ਕਹੂੰਗਾ ਪੰਜਾਬ ਦੇ ਅੰਦਰ ਤਾਲਿਬਾਨੀ ਰਾਜ ਬਣਿਆ ਹੋਇਆ ਹੈ, ਜਿਹਦਾ ਜਿੱਥੇ ਚਾਹੇ ਲੁਧਿਆਣਾ ਦੇਖ ਲਓ, ਚਾਹੇ ਮੌੜ ਮੰਡੀ ਦੇਖ ਲਓ, ਚਾਹੇ ਬਟਾਲਾ ਹੋਇਆ, ਹੁਣ ਕਹਿੰਦੇ ਤਰਨ ਤਾਰਨ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਬਣ ਰਹੇ ਹੈ, ਕਾਨੂੰਨ ਵਿਵਸਥਾ ਦਾ ਦਿਵਾਲਾ ਨਿਕਲਿਆ ਪਿਆ। ਸਰਕਾਰ ਐਬਸੋਲੂਟਲੀ ਫੇਲ ਹੋ ਚੁੱਕੀ ਹੈ। ਜਿਸ ਕਿਸਮ ਦੇ ਹੱਥਕੰਡਿਆਂ ਦੇ ਉੱਤੇ ਸਰਕਾਰ ਉੱਤਰ ਆਏ ਉੱਤਰ ਕੇ ਜਲੰਧਰ ਦਾ ਜਿਹੜਾ ਜਿਮਨੀ ਚੋਣ ਚੱਲ ਰਿਹਾ, ਉਹਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਪੇਸ਼ੇਵਰ ਕਾਤਲਾਂ ਨੂੰ ਬਾਹਰ ਲੈ ਕੇ ਆਏ ਹੈ ਪੋਲ ਨੂੰ ਪ੍ਰਭਾਵਿਤ ਕਰਨ ਵਾਸਤੇ, ਉਹ ਸਾਰੀਆਂ ਗੱਲਾਂ ਇੱਕ ਬਹੁਤ ਹੀ ਮਾੜਾ ਪੰਜਾਬ ਦੇ ਉੱਤੇ ਇੱਕ ਕੋਝੀ ਲਾਈਟ 'ਚ ਪੰਜਾਬ ਨੂੰ ਦਿਖਾ ਰਿਹਾ। ਇਹ ਸਾਰੀਆਂ ਗੱਲਾਂ ਵੀ ਅੱਜ ਹੁਣ ਗਵਰਨਰ ਸਾਹਿਬ ਕੋਲ ਜਦੋਂ ਟਾਈਮ ਲੈ ਰੱਖਿਆ ਸੀ ਤਾਂ ਉਹਦੇ ਨਾਲ ਇਹਨਾਂ ਸਾਰੀਆਂ ਗੱਲਾਂ ਤੇ ਵੀ ਚਰਚਾ ਕੀਤੀ ਹੈ। ਉਹਨਾਂ ਨੇ ਵੀ ਕਿਹਾ ਵੀ ਮੈਂ ਕਾਨੂੰਨ ਵਿਵਸਥਾ ਦੇ ਉੱਤੇ ਕੱਲ੍ਹ ਉਹ ਆਪ ਹੀ ਲੁਧਿਆਣੇ ਜਾ ਕੇ ਆਏ, ਮੈਂ ਉਹਨਾਂ ਦਾ ਧੰਨਵਾਦ ਵੀ ਕੀਤਾ ਵੀ ਤੁਸੀਂ ਆਪਣੇ ਆਪ ਜਾ ਕੇ ਕਾਨੂੰਨ ਵਿਵਸਥਾ ਦੀ ਚਿੰਤਾ ਜਾ ਕੇ ਉੱਥੇ ਜ਼ਾਹਿਰ ਕੀਤੀ ਹੈ। ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਹਸਪੀਟਲ ਦੇ ਵਿੱਚ ਵੀ ਉਹਨਾਂ ਨੂੰ ਬੁਲਾ ਕੇ ਡਾਕਟਰਸ ਦੇ ਨਾਲ ਗੱਲ ਕੀਤੀ ਹੈ, ਸੋ ਉਹਨਾਂ ਦਾ ਧੰਨਵਾਦ ਵੀ ਕਰਕੇ ਆਏ ਹਾਂ। ਪਰ ਅੱਜ ਪੰਜਾਬ ਦੇ ਸਾਹਮਣੇ ਜੋ ਹਾਲਾਤ ਬਣੇ ਹੋਏ ਲਾਅ ਐਂਡ ਆਰਡਰ ਦੇ, ਉਹ ਬਹੁਤ ਹੀ ਚਿੰਤਾਜਨਕ ਹੈ। ਉਹ ਉਹਨਾਂ ਨੇ ਵੀ ਇਸ ਗੱਲ ਨੂੰ ਸਵੀਕਾਰ ਕੀਤਾ। Thank you sir.
Governor ਸਾਹਿਬ, ਆਪਣੇ ਜਾਖੜ ਸਾਹਿਬ, ਜਿਹੜੇ ਕਿ ਅੱਜ ਮੁਲਾਕਾਤ ਹੋਈ ਹੈ, ਉਸ ਦੇ ਵਿੱਚ ਨਸ਼ੇ ਦਾ ਮੁੱਦਾ ਰੱਖਿਆ ਗਿਆ, ਕਿਉਂਕਿ ਨਸ਼ੇ ਨਾਲ ਵੀ ਬਹੁਤ ਸਮੇਂ death.
Law and order ਦੇ ਵਿੱਚ ਨਸ਼ਾ ਵੀ ਹੈ ਸਾਹਿਬ, ਨਸ਼ੇ ਦਾ ਜਿਹੜਾ ਇਸ਼ੂ ਹੈ, ਜਿਸ ਤਰ੍ਹਾਂ ਦੇ ਰੋਜ਼ ਦੇ ਇੱਕ ਬੰਦੇ ਦੀ ਐਵਰੇਜ ਪੈ ਰਹੀ ਹੈ, ਉਹ ਸਾਰੀਆਂ ਗੱਲਾਂ ਸਾਹਮਣੇ ਹੈ। ਨਸ਼ਾ, ਦੜਾ ਸੱਟਾ, ਖੁਦ ਮੁੱਖ ਮੰਤਰੀ ਕਹਿ ਰਹੇ ਆ ਵੀ ਬੱਚੇ ਬੱਚੇ ਨੂੰ ਪਤਾ ਹੈ ਜਲੰਧਰ ਦੇ ਅੰਦਰ ਕਿੱਥੇ ਵਿਕ ਰਿਹਾ। ਫਿਰ ਢਾਈ ਸਾਲ ਕਰ ਕੀ ਰਹੇ ਸੀਗੇ ਸਭ? ਕੱਲੇ ਬੱਚੇ ਬੱਚੇ ਨੂੰ ਨਹੀਂ ਪਤਾ। ਉੱਥੇ ਈਡੀ ਦੇ ਜਿਹੜੇ ਉਸ ਟਾਈਮ ਪੁਰਾਣੇ ਡਾਇਰੈਕਟਰ ਸੀ ਨਿਰੰਜਨ ਸਿੰਘ, ਉਹ ਸ਼ਰੇਆਮ ਕਹਿ ਰਹੇ ਵੀ ਮੇਰੇ ਕੋਲ ਸਾਰੀ ਡਿਟੇਲਸ ਹੈ, ਮੇਰੇ ਤੋਂ ਸਰਕਾਰ ਬੁਲਾ ਕੇ ਲਵੇ, ਮੈਂ ਦੇਣ ਨੂੰ ਤਿਆਰ ਬੈਠਾ। Thank you.
ਤੇ ਜਾਖੜ ਸਾਹਿਬ, ਕਿਉਂਕਿ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਲੁਧਿਆਣੇ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਬਟਾਲਾ 'ਚ ਜਿਹੜਾ ਕੱਲ ਹੋਇਆ ਫਾਇਰਿੰਗ ਹੋਈ ਹੈ, ਚਾਰ ਬੰਦਿਆਂ ਦੀ ਮੌਤ ਹੋ ਚੁੱਕੀ ਹੈ, ਇਸ ਤੋਂ ਇਲਾਵਾ ਨਸ਼ੇ ਦੀ ਗੱਲ ਕਰੀਏ ਤਾਂ ਗਵਰਨਰ ਸਾਹਿਬ ਨੇ ਕੋਈ ਆਸ਼ਵਾਸਨ ਦਿੱਤਾ ਜਾਂ ਅੱਗੇ ਆਉਣ ਵਾਲੇ ਸਮਾਂ 'ਚ ਕੋਈ ਇਸ ਤਰ੍ਹਾਂ ਦੀ?
Governor ਦਾ ਦੇਖੋ, ਗਵਰਨਰ ਸਾਹਿਬ ਆਸ਼ਵਾਸਨ ਨਹੀਂ ਦਿੰਦੇ ਹੁੰਦੇ ਸਾਹਿਬ। ਗਵਰਨਰ ਸਾਹਿਬ ਦਾ ਇੱਕ ਉਹਨਾਂ ਦਾ ਜਿਹੜਾ ਦਾਇਤਵ ਹੈ, ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਬੈਠੇ ਹੈ, ਪਰ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਸਵੀਕਾਰ ਕੀਤਾ ਵੀ ਇਹਦੀ ਉਹਨਾਂ ਨੂੰ ਵੀ ਚਿੰਤਾ ਹੈ। That ਮੀਨ ਜੋ ਇਹ ਚਿੰਤਾ ਹੈ, ਉਹ ਕੇਂਦਰ ਸਰਕਾਰ ਨੂੰ ਆਪਣੇ ਪ੍ਰੋਪਰ ਚੈਨਲਸ ਦੇ ਥਰੂ ਕਨਵੇ ਕਰਨਗੇ ਹੋਮ ਮਿਨਿਸਟਰੀ ਨੂੰ।
ਜਾਖੜ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਪ੍ਰਤਾਪ ਸਿੰਘ ਬਾਜਵਾ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਿਸ ਤਰ੍ਹਾਂ ਢੰਗ ਦੇ ਨਾਲ ਲੁਧਿਆਣਾ ਦੇ ਵਿਚਕਾਰ ਅ, ਨਿਹੰਗ ਅ, ਨੇ ਹਮਲਾ ਕੀਤਾ ਹੈ, ਉਸ ਨੂੰ ਲੈ ਕੇ ਕਿਹਾ ਕਿ ਪਿਕ ਐਂਡ ਚੂਜ਼ ਦੀ ਰਾਜਨੀਤੀ ਨਾ ਕਰਨ, ਸਾਰੇ ਮਸਲਿਆਂ ਤੇ, ਲਾਅ ਐਂਡ ਆਰਡਰ ਦੇ ਸਾਰੇ ਮਸਲਿਆਂ ਤੇ, ਜੋ ਵੀ ਮੁੱਦੇ ਨੇ ਉਹਨਾਂ ਦੇ ਉੱਤੇ ਵੀ ਫਿਰ ਅੱਗੇ ਗੱਲਬਾਤ ਕਰਨ, ਸਿਰਫ ਇੱਕ ਲੁਧਿਆਣਾ ਦਾ ਮੁੱਦਾ
ਸਰ, ਜਲੰਧਰ ਇਲੈਕਸ਼ਨ ਦੇ ਵਿੱਚ ਗੈਂਗਸਟਰ ਦੀ ਇਨਵੋਲਵਮੈਂਟ ਦਾ, ਉਹਦੇ ਤੇ ਕੀ ਕਹੋਗੇ?
ਮੈਂ ਤੁਹਾਨੂੰ ਕਿਹਨੇ ਕਿਹਾ ਇਕੱਲੇ ਲੁਧਿਆਣੇ ਦੀ ਗੱਲ ਕਰ?
ਨਾ ਲੈਣ। ਪ੍ਰਤਾਪ ਬਾਜਵਾ ਜੀ।
ਉਹ ਕਹਿ ਰਹੇ ਹੋਣੇ, ਮੈਂ ਤਾਂ ਕਹਿ ਰਿਹਾ, ਮੈਂ ਜਿਹੜਾ ਹਰੇਕ ਚਿੰਤਾ ਦਾ ਵਿਸ਼ਾ ਹੈ, ਚਾਹੇ ਉੱਥੇ ਮੌੜ ਮੰਡੀ ਹੋਇਆ, ਚਾਹੇ ਮੌੜ ਮੰਡੀ ਦੇ ਅੰਦਰ ਹੋਇਆ, ਚਾਹੇ ਲੁਧਿਆਣੇ ਹੋਇਆ, ਚਾਹੇ ਆ ਜਿਹੜਾ ਹੁਣ ਬਟਾਲੇ ਹੋਇਆ, ਚਾਹੇ ਤਰਨਤਾਰਨ ਦੇ ਵਿੱਚ ਹੋਇਆ, ਰੋਜ਼ ਹੋ ਰਹੀਆਂ ਘਟਨਾਵਾਂ। ਦੇਖੋ, ਬਹੁਤ ਹੀ ਆ ਆ ਜਿਹੜੀ ਘਟੀਆ ਸੋਚ ਹੈ ਇਹ ਪੰਜਾਬ ਕਾਂਗਰਸ ਦੇ ਲੀਡਰਸ ਦੀ, ਜਿਹੜੀ ਹੈ ਪ੍ਰਤਾਪ ਬਾਜਵਾ ਦਾ ਬਿਆਨ ਜਿਹੜਾ ਉਹ ਉਸ ਪਾਸੇ ਨਿਗਾਹ ਆ ਕਰ ਰਹੇ ਹੈ। ਕੌਣ ਕਰ ਰਿਹਾ ਇਕੱਲੇ ਲੁਧਿਆਣੇ ਦੀ ਗੱਲ? ਕੌਣ ਕਰ ਰਿਹਾ ਲੁਧਿਆਣੇ ਦੀ ਗੱਲ?
ਉਹ ਕਹਿੰਦੇ ਸਿੱਧੂ ਮੂਸੇਵਾਲੇ ਦੇ ਮਰਡਰ ਦੇ ਉੱਤੇ ਵੀ ਸਵਾਲ ਚੱਕਦੇ, ਉਸ ਵੇਲੇ ਤਾਂ ਕੁਝ ਨਹੀਂ ਬੋਲੇ।
ਤੁਸੀਂ ਵਿਧਾਨ ਸਭਾ 'ਚ ਚੱਕਿਆ ਕਿਉਂ ਨਹੀਂ ਮੁੱਦਾ? ਕੌਣ ਨਹੀਂ ਬੋਲੇ? ਕੌਣ ਨਹੀਂ ਬੋਲੇ? ਦੇਖੋ, ਬਾਜਵਾ ਸਾਹਿਬ ਦੀ ਛੋਟੀ ਸੋਚ, ਪੰਜਾਬ ਕਾਂਗਰਸ ਦੀ ਜਿਹੜੀ ਆ ਛੋਟੀ ਸੋਚ ਹੈ, ਉਹ ਬਹੁਤ ਹੀ ਮਾੜੀ ਹੈ ਪੰਜਾਬ ਵਾਸਤੇ।
ਜਾਖੜ ਸਾਹਿਬ, ਜਲੰਧਰ ਇਲੈਕਸ਼ਨ
ਉਹ ਪੰਜਾਬ ਦੀ ਇਹ ਭਾਈਚਾਰਕ ਸਾਂਝ ਹੀ ਉਹਨਾਂ ਦੇ ਸਮਝ ਨਹੀਂ ਆਈ। ਉਹ ਜਿਨ੍ਹਾਂ ਵਾਸਤੇ ਆ ਕਰ ਰਹੇ ਹੈ, ਬਾਜਵਾ ਸਾਹਿਬ, ਇੱਥੇ ਦੋ ਫਾੜ ਨਾ ਪਾਓ ਤੁਸੀਂ, ਬਚੋ ਇਹਨਾਂ ਗੱਲਾਂ ਤੋਂ। ਆ ਮਾੜੀ ਸੋਚ ਜਿਹੜੀ ਕਾਂਗਰਸ ਦੀ ਹੈ, ਬਹੁਤ ਪੰਜਾਬ ਵਾਸਤੇ ਘਾਤਕ ਹੈ।
ਜਾਖੜ ਸਾਹਿਬ, ਜਲੰਧਰ ਦੇ ਜਿਹੜੀ ਗੈਂਗਸਟਰ ਦੀ ਇਨਵੋਲਵਮੈਂਟ ਨੂੰ ਲੈ ਕੇ ਤੁਸੀਂ ਵੀ ਚਿੰਤਾ ਜ਼ਾਹਿਰ ਕੀਤੀ ਹੈ, ਚੰਨੀ ਉਹਨਾਂ ਨੇ ਵੀ ਸਵਾਲ ਚੱਕਿਆ, ਉਸ ਨੂੰ ਲੈ ਕੇ ਗੱਲਬਾਤ ਹੋਈ ਹੈ?
ਨਹੀਂ, ਉਹ ਇਸ ਮਸਲੇ ਤੇ ਕੋਈ ਗੱਲ ਨਹੀਂ ਹੋਈ, ਪਰ ਆ ਸਾਰੇ ਜਿਹੜੇ ਹੈ, you have to join the dots, ਇੱਕ ਦੇ ਬਾਅਦ ਇੱਕ। ਬਾਜਵਾ ਸਾਹਿਬ ਜਦੋਂ ਬੜੀ ਚਿੰਤਾ ਕਰ ਰਹੇ ਹੈ ਵੀ ਲੁਧਿਆਣੇ ਦੀ ਗੱਲ ਹੋਈ, ਬਾਜਵਾ ਸਾਹਿਬ ਨੰਗਲ ਤਾਂ ਨਹੀਂ ਜਾ ਕੇ ਆਏ? ਨੰਗਲ ਜਿਹੜਾ ਮਰਡਰ ਹੋਇਆ ਹੈ, it's a hate crime, pure and simple hate crime. ਉਹਦੇ ਤੇ ਤੇ ਬਾਜਵਾ ਸਾਹਿਬ ਨਹੀਂ ਜਾ ਕੇ ਆਏ। ਹੁਣ ਬਾਜਵਾ ਸਾਹਿਬ ਹੈ, ਆਈ ਵੁੱਡ ਸੇ ਘਟੀਆ ਸੋਚ ਹੈ, that's all. ਆ ਪੰਜਾਬ Congress
Bikrambjeet Majithia को
Jakhar Sahib, one
ਲੀਡਰ ਦੀ ਘਟੀਆ ਸੋਚ ਹੈ।
राहत मिली है सर हाई Court से, इस पे क्या कहेंगे?
one question.
ਸੌਰੀ,
विक्रमजीत मजीठिया को राहत मिली है हाई कोर्ट से, जो भी बार बार समन भेजे जा रहे थे उस पर उन्होंने माफी मांगी है।
ਕਾਨੂੰਨ ਦਾ ਫੈਸਲਾ ਹੈ ਸਾਹਿਬ, ਕਾਨੂੰਨ ਦਾ ਫੈਸਲਾ ਹੈ। ਜਦੋਂ ਜਿਹਦੇ ਹੱਕ 'ਚ ਹੋ ਜਾਂਦਾ, ਉਹ ਕਾਨੂੰਨ ਨੂੰ ਸਹੀ ਦੱਸ ਰਹੇ ਹੈ। ਕਈ ਲੋਕ ਹੈ ਕਹਿੰਦੇ ਨੇ ਕੋਰਟਾਂ ਦਾ ਹਮੇਸ਼ਾ ਸਰਕਾਰ ਦੇ ਇਸ਼ਾਰੇ ਤੇ ਚੱਲਦੀਆਂ। ਜਦੋਂ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਜਾਂਦੀ ਹੈ, ਉਦੋਂ ਕੋਰਟ ਸਰਵੋੱਚ ਹੋ ਜਾਂਦੀ ਹੈ। ਜਦੋਂ ਅੰਦਰ ਕਰ ਦਿੰਦੇ, ਉਹ ਕੋਰਟ ਮਾੜੀ ਲੱਗਣ ਲੱਗ ਜਾਂਦੀ ਉਹਨਾਂ ਨੂੰ।
Jakhar Sahib, Prime Minister is today meeting Russian Prime Minister in India in Moscow, and Congress is saying that is just because of the Nehru's policy, India is having a very good relations with Russia.
There is a, ਦੇਖੋ, our relationship, international relationship are not confined to, it's not a personality based thing, sir.
It is a strategic decision taken by two sovereign states in the best interest of both the states. Nobody is going to compromise their sovereign interests. So I think India has always been known, we are steadfast, and I think foreign policy is above and beyond any petty politics. They should not drag politi- uh, foreign policy into these kind of a thing, who has done what. It has been uh, nurtured over the years, and Russia has stood by us in very dire times. So I think we all appreciate their concern, and uh, we maintain that our diplomatic relationship should not be held mortgage to their petty political thinking. Thank you.
Jalandhar को लेके क्या उम्मीद है sir?
Thank you.